ਬੋਲਿਆ ਵਸਈਓ ਮੇਰੇ ਵੀਰੇ ਦੇ ਬਟਣਾ ਵਸਈਓ ਮੇਰੇ ਵੀਰੇ ਦੇ ਬਟਣਾ।
ਬੈਂਦੇ ਰਲ ਕੇ ਵੇ ਬੁੜੀਆਂ ਕਨੀ ਦੇਖਣ ਦਾ ਕੀਰਾ ਬੀਬਾ ਮੈਂ ਕਈਆਂ ਵੇ ਬੁੜੀਆਂ ਕਨੀ ਦੇਖਣ ਦਾ ਕੀਰਾ ਬੀਬਾ।
ਸਰੀਕ ਜਮੇਰ ਨੌਕਰਾ ਕੀ ਲੱਗਦਾ ਵੇ ਮੇਰਾ, ਨੌਕਰਾ ਕੀ ਲੱਗਦਾ ਵੇ ਮੇਰਾ।
ਬਨ ਮੇਰਾ ਵੀਰਾ ਕਲਗੀ ਲਵਾ ਦਿਆਂ ਖੜੀ ਵੇ ਖੜੀ।
ਮੇਰਾ ਹਾਂ ਕਾਂਠਾ ਪਾ ਮੇਰਾ ਵੀਰਾ, ਕੜਾ ਪਵਾ ਦਾ ਖੜੀ ਵੇ ਖੜੀ।
ਕੰਠ ਪਾ ਮੇਰਾ ਵੀਰਾ, ਕੜਾ ਵੇ ਪਵਾ ਦਿਆਂ ਖੜੀ ਵੇ ਖੜੀ। ਕੰਠਾ ਪਾ ਮੇਰਾ ਵੀਰਾ, ਕੜਾ ਵੇ ਪਵਾ ਦਿਆਂ ਖੜੀ ਵੇ ਖੜੀ। ਕਿਆ ਕੰਮ।
ਜੁੱਤੀ ਪਾ ਮੇਰੇ ਵੀਰ ਜਰੀ ਬੁਰਿਆ ਦਾ ਖੜੀ ਵੇ ਖੜੀ, ਜੁੱਤੀ ਪਾ ਮੇਰੇ ਵੀਰ ਜਰੀ ਬੁਰਿਆ ਦਾ ਖੜੀ ਵੇ ਖੜੀ।
ਕੀ ਕਹੇਗੀ
ਤਿੱਲਾ ਲਵਾ ਦਾ ਖੜੀ ਵੇ ਖੜੀ।
ਭਾਈ? ਪਾ ਮੇਰਾ ਵੀਰਾ ਤਿੱਲਾ ਲਵਾ ਦਿਆਂ ਖੜੀ ਵੇ ਖੜੀ। ਜੁੱਤੀ ਪਾ ਮੇਰਾ ਵੀਰਾ ਤਿੱਲਾ ਲਵਾ ਦਿਆਂ ਖੜੀ ਵੇ ਖੜੀ।
ਬੇਬੇ, ਲੈ ਚਾਹ, ਚਾਹ ਪੀ ਲਾ।
ਚਾਹ ਹੁਣ ਕੰਮ ਲੈ ਕੇ ਆਉਣੀ ਸੀ? ਮੈਂ ਕਿਹੜਾ ਕੋਈ ਕੰਮ ਕਰਦੀ ਆਂਗੀ? ਉਹਨਾਂ ਦੀਆਂ ਸਲਾਹਾਂ ਲਿਆ ਕਰੋ।
ਲੈ ਬੇਬੇ, ਕੋਈ ਨਾ, ਪੀ ਲੈ ਚਾਹ। ਦਾਦੀਆਂ ਤਾਂ ਇੰਨਾ ਚਾਅ ਕਰਦੀਆਂ ਨੇ ਪੋਤੇ ਦੇ ਵਿਆਹ ਦਾ, ਤੂੰ ਤਾਂ ਊਂ ਹੀ ਰੁੱਖੀ ਹੋਈ ਰਹਿੰਦੀ ਆ ਸਾਰਾ ਦਿਨ, ਉੱਡ ਉੱਡ ਕੇ ਪੈਂਦੀ ਆ ਮੈਨੂੰ। ਨਾਲ ਮੈਂ ਤੈਨੂੰ ਦੱਸਾਂ, ਉਹ ਬੰਦਾ ਤਾਂ ਕਰਮਾਂ ਵਾਲਾ ਹੁੰਦਾਗਾ ਕਿਹੜਾ ਪੋਤੇ ਪੋਤੀਆਂ ਦੇ ਵਿਆਹ ਦੇਖਦਾਗਾ। ਤੂੰ ਤਾਂ ਖੁਸ਼ੀ ਮਨਾ ਵੀ ਮੇਰੇ ਪੋਤੇ ਦਾ ਵਿਆਹ ਗਾ।
ਨਾ ਮੈਂ ਹੁਣ ਦੱਸ ਕੀ ਕਰਾਂ? ਮੈਥੋਂ ਉੱਠਿਆ ਨਹੀਂ ਜਾਂਦਾ, ਬੈਠਿਆ ਨਹੀਂ ਜਾਂਦਾ। ਕੋਈ ਮੇਰੀ ਸਲਾਹ ਨਹੀਂ ਲੈਂਦਾ, ਕੋਈ ਰਾਏ ਨਹੀਂ ਲੈਂਦਾ, ਕੋਈ ਮੈਨੂੰ ਰੋਟੀ ਟੁੱਕ ਪੁੱਛਦਾ ਨਹੀਂ। ਮੈਂ ਭੁੱਖੀ ਕਿਹੜੇ ਹਿਸਾਬ ਨਾਲ ਚੌ ਕਰਾਂ?
ਬੇਬੇ, ਮੇਰੀ ਗੱਲ ਸੁਣ, ਵਿਆਹ ਵਾਲਾ ਘਰ ਹੈਗਾ, ਮੇਰੇ ਤੇ ਛਿੰਦਰ ਦੀ ਤਾਂ ਊਂ ਨੀ ਅੱਡੀ ਲੱਗਦੀ ਗੀ, ਪਰ ਮੈਂ ਤੈਨੂੰ ਪੁੱਛ ਕੇ ਤਾਂ ਸਾਰਾ ਕੰਮ ਕਰਦੀ ਆ, ਸਾਰੀ ਤੇਥੋਂ ਰਾਏ ਲੈਤੀ ਆ, ਫੇਰ ਹੀ ਇੱਥੋਂ ਥਾਈਂ ਪਹੁੰਚੀ ਆ ਮੈਂ। ਨਾਲੇ ਤੇਰੀ ਸਲਾਹ ਨਾਲ ਚੱਲਦਾ ਸਾਰਾ ਕੁਛ, ਤੇਰੀ ਸਲਾਹ ਤੋਂ ਬਿਨਾਂ ਤਾਂ ਨਾ ਪੱਤਾ ਨਹੀਂ ਝੂਲਦਾਗਾ।
ਮੇਰੀ ਕੋਈ ਸਲਾਹ ਸਲੂਹ ਨਹੀਂ ਲਈ ਕਿਸੇ ਨੇ। ਕਿਹਨੇ ਪੁੱਛਿਆ ਤੀ ਮੈਨੂੰ ਕੀ ਚੀਜ਼ ਲੈਣੀ ਹੈ, ਕੀ ਦੇਣੀ ਹੈ?
ਬੇਬੇ, ਪਹਿਲੀ ਇੰਨਾ ਕੰਮ ਆਗਾ, ਰਿਸ਼ਤੇਦਾਰ ਘਰੇ ਆ ਰਹੇ ਨੇਗੇ, ਕਦੋਂ ਤੂੰ ਆਈ ਜੇ ਮੂੰਹ ਕਰੀ ਬੈਠੀ ਰਹੀ, ਆ ਆਖੂਗਾ ਵੀ ਬੇਬੇ ਨੂੰ ਕੋਈ ਪੁੱਛਦੀ ਨਹੀਂਗਾ।
ਮੈਂ ਤੈਨੂੰ ਦੱਸਾਂ, ਮੇਰਾ ਮਨ ਨਹੀਂ ਲੱਗਦਾ, ਮੇਰੀ ਤਾਂ ਗਗਨ ਨੂੰ ਤੇ ਵੀਰਪਾਲ ਨੂੰ ਫੋਨ ਕਰ ਦਿਓ।
ਬੇਬੇ, ਤੂੰ ਸਿੱਧੀ ਕਹਿ ਦਿੰਦੀ ਵੀ ਆਹ ਗੱਲ ਹੈਗੀ, ਤੂੰ ਤਾਂ ਪਾਣੀ ਵਿੱਚ ਮੰਧਾਣੀ ਪਾਤੀ, ਤਈਓ ਤਾਂ ਮੈਨੂੰ ਹਿਸਾਬ ਨਹੀਂ ਆ ਰਿਹਾ ਵੀ ਬੇਬੇ ਕੀ ਬੋਲੀ ਜਾਂਦੀ ਹੈਗੀ।
ਨਾ ਮੇਰਾ ਮਨ ਕਿਵੇਂ ਬੁਝਾ ਨਾ ਰਹੇ? ਮੇਰੀਆਂ ਕੁੜੀਆਂ ਨੂੰ ਤਾਂ ਪਹਿਲਾਂ ਹਜੇ ਫੋਨ ਨਹੀਂ ਕਰੇ ਹੈਗੇ। ਅੱਛਾ, ਸਾਰੇ ਰਿਸ਼ਤੇਦਾਰ ਆ ਗਏ, ਉਹ ਜਵਾਕੜੀਆਂ ਮੰਗਰ ਬੈਠੀਆਂ ਨੇਗੀਆਂ, ਉਹ ਵਿਆਹ 'ਚ ਪਹਿਲਾਂ ਆਉਂਦੀਆਂ, ਚੱਕ ਧਰ ਸਾਰਾ ਉਹ ਕਰਦੀਆਂ।
ਠੀਕ ਆ ਬੇਬੇ, ਮੈਂ ਅੰਬਰਤ ਨੂੰ ਕਹਿੰਦੀ ਹੈਗੀ, ਫੋਨ ਕਰ ਦੇਣਗੇ, ਦੋਨੇ ਕੁੜੀਆਂ ਹੁਣ ਸੱਦ ਲੈਣੀਆਂ ਮੈਂ ਤਾਂ, ਤੂੰ ਗੁੱਸੇ ਨਾ ਹੋਈ।
ਗੱਲ ਸੁਣ ਮੇਰੀ, ਛਿੰਦਰ ਨੂੰ ਭੇਜ ਮੇਰੇ ਕੋਲੇ।
ਕੋਈ ਨਾ ਬੇਬੇ, ਭੇਜਦੀ ਆ ਮੈਂ ਸਿੰਦਰ ਨੂੰ, ਆਉਂਦੀ ਆ।
ਨਹੀਂ ਭੈਣੇ, ਉੱਥੇ ਤਾਂ ਆਪਾਂ ਫੇਰ ਜਾ ਕੇ ਆਵਾਂਗੇ। ਮੇਰੇ ਤਾਂ ਨਾ ਮਾਮੀ ਜੀ ਦੇ ਮੁੰਡੇ ਦਾ ਵਿਆਹ ਗਾ, ਮੈਂ ਤਾਂ ਉਹਦੀਆਂ ਤਿਆਰੀਆਂ ਜਿਹੀਆਂ ਕਰੀ ਜਾਂਦੀ ਸੀਗੀ। ਅਸੀਂ ਤਾਂ ਉੱਥੇ ਜਾਂਦੇ ਆਂਗੇ ਪਹਿਲਾਂ, ਤਾਂ ਹੀ ਤਾਂ ਮੈਥੋਂ ਤੇਰੇ ਨਾਲ ਫੋਨ ਤੇ ਗੱਲ ਨਹੀਂ ਹੋਈ। ਨਹੀਂ ਮੈਂ ਤੈਨੂੰ ਫੋਨ ਕਰ ਹੀ ਨਾ ਦਿੰਦੀ ਵੀ ਚੱਲੀਏ ਆਪਾਂ।
ਕਿਹਦੇ ਨਾਲ ਗੱਲਾਂ ਕਰੀ ਜਾਨੀ ਐ?
ਇਹ ਤਾਂ ਮੇਰੀ ਸਹੇਲੀ ਦਾ ਫੋਨ ਸੀ ਜੀ।
ਤੂੰ ਮੈਨੂੰ ਐਂ ਦੱਸ, ਮੇਰੀ ਪੱਗ ਘੈਂਟ ਹੈਗੀ?
ਹਾਂ, ਬਹੁਤ ਸੋਹਣੀ ਵੱਜ ਗਈ ਪੱਗ ਤਾਂ ਤੁਹਾਡੀ।
ਇਹ ਮੈਂ ਉਹਨਾਂ ਤੋਂ ਲਈ ਹੈਗੀ, ਪੰਜਾਬ ਵਾਲੇ ਨੇਗੇ ਮਾਨਸਾ, ਉਹਨਾਂ ਦੇ ਪੱਗਾਂ ਵਾਲੀਆਂ ਘੈਂਟ ਨੇ।
ਅੱਛਾ, ਚੱਲ ਵਧੀਆ।
ਚੱਲ ਤੂੰ ਮੈਨੂੰ ਐਂ ਦੱਸ, ਕਿਤੇ ਆਪਾਂ ਇਹਨਾਂ ਗੱਲਾਂ 'ਚ ਹੀ ਉਲਝੀਏ, ਮੇਰਾ ਬਲੇਜ਼ਰ ਪਾ ਲਿਆ ਸੀ?
ਹਾਂ ਹਾਂ, ਪਾ ਲਿਆ, ਸਾਰਾ ਸਮਾਨ ਤਿਆਰ ਹੈ।
ਤੇ ਫਿਰ ਜਾਕਟ ਕਿਉਂ?
ਜਾਕਟ ਵੀ ਪਾ ਲਈ।
ਜਾਕਟ ਮੈਂ ਜਾਗੋ ਵਾਲੇ ਦਿਨ ਪਾਉਂਗਾ।
ਨਾ ਪਾ ਲਈ, ਸਮਾਨ ਤੁਹਾਡਾ ਸਾਰਾ ਤਿਆਰ ਹੈਗਾ ਤੇ ਬੈਗ 'ਚ ਪਾਇਆ ਪਿਆ ਹੈਗਾ।
ਮੇਰੀ ਗੱਲ ਸੁਣ ਤੂੰ, ਆਹ ਕਮੀਜ਼ ਪਜਾਮਾ ਤਾਂ ਉਹਨੂੰ ਮੈਲਾ ਹੋ ਜਾਊਗਾ, ਜਿਹੜਾ ਦੂਜਾ ਚਿੱਟਾ ਕਮੀਜ਼ ਪਜਾਮਾ ਉਹ ਪਾ ਲਿਆ, ਮੈਂ ਜਾਗੋ ਤੇ ਉਹ ਪਾਉਂਗਾ।
ਓਹੋ, ਮੈਂ ਤਾਂ ਤੁਹਾਡਾ ਕਮੀਜ਼ ਪਜਾਮਾ ਭੁੱਲ ਹੀ ਗਈ ਸੀ, ਉਹ ਤਾਂ ਤਾਰ ਤੇ ਸੁੱਕਣਾ ਪਾਇਆ ਪਿਆ ਹੈਗਾ। ਹੁਣ ਲਾ ਕੇ ਲਿਆ ਕੇ ਪ੍ਰੈਸ ਕਰਕੇ ਰੱਖਦੀ ਆਂ, ਫਿਰ ਪਾ ਲੂੰਗੀ ਵਿੱਚ। ਵਧੀਆ ਹੋ ਗਿਆ ਤੁਸੀਂ ਯਾਦ ਕਰਾਤਾ।
ਜੇ ਮੈਂ ਨਾ ਕਰਾਉਂਦਾ, ਤੂੰ ਤਾਂ ਉਹੀ ਕੰਮ ਕਰਤਾ ਸੀ ਨਾ, ਤੂੰ ਤਾਂ ਉਰੀ ਛੱਡ ਜਾਂਦੀ ਉਹਨੂੰ, ਮੈਂ ਕੀ ਪਾਉਂਦਾ ਉੱਥੇ?
ਨਹੀਂ, ਕਾਹਨੂੰ ਛੱਡ ਕੇ ਜਾਂਦੀ ਸੀ ਜੀ। ਲੈ ਤੁਸੀਂ ਦੇਖ ਲਓ, ਦੇਖੀ ਅੱਜ ਕੱਲ੍ਹ ਤਾਂ ਪੈਸੇ ਦਾ ਕੁਛ ਹੀ ਨਹੀਂ ਆਉਂਦਾ। ਕਿੰਨਾ ਕੁ ਸਮਾਨ ਲਿਆਈਆਂਗੀ, ਥੋੜਾ ਜਿਹਾ ਸਮਾਨ ਲਿਆਈਆਂ, ਦੇਸਾਂ ਦੇ ਪੈਸੇ ਲੱਗ ਗਏ।
ਓਏ ਆਪਣੇ ਨਾਲ ਤਾਂ ਉਹ ਗੱਲ ਹੋਈ ਪਈ ਐ, ਵਿਆਹ ਜਿਹਦੇ ਮਰਜ਼ੀ ਹੋਵੇ, ਕੁੰਡਾ ਆਪਣਾ ਹੋ ਜਾਂਦਾ ਹੈਗਾ।
ਨਾ ਤੁਸੀਂ ਐਂ ਕਿਉਂ ਕਰਦੇ ਹੋ ਜੀ, ਐਂ ਕਿਉਂ ਬੋਲਦੇ ਹੋ? ਸੁੱਖ ਨਾਲ ਮੇਰੇ ਭਰਾ ਦਾ ਵਿਆਹ ਹੈਗਾ, ਵਿਆਹ 'ਚ ਤਾਂ ਪੈਸੇ ਲੱਗਦੇ ਹੀ ਹੁੰਦੇ ਨੇ।
ਉਹ ਲੈ ਯਾਰ, ਮੈਂ ਤਾਂ ਕੁਛ ਕਿਹਾ ਹੀ ਨਹੀਂਗਾ, ਪਰ ਤੁਹਾਡਾ ਬੁੜੀਆਂ ਦਾ ਪਤਾ ਨਹੀਂ ਕੀ ਹੁੰਦਾ ਹੈਗਾ, ਜਿਹੜਾ ਸੂਟ ਤੁਸੀਂ ਇੱਕ ਵਾਰੀ ਪਾ ਲਿਆ ਉਹ ਕਿਸੇ ਪ੍ਰੋਗਰਾਮ ਤੇ ਮੁੜ ਕੇ ਪਾਉਂਦੀਆਂ ਨਹੀਂ।
ਐਂ ਕਿਵੇਂ ਜੀ? ਜੇ ਹੁਣ ਅਸੀਂ ਉਹ ਪਹਿਲੇ ਪ੍ਰੋਗਰਾਮ ਤੇ ਪਾ ਲਿਆ, ਉਹੀ ਚੱਕ ਕੇ ਛੂਟ ਅਸੀਂ ਦੂਜੇ ਪ੍ਰੋਗਰਾਮ ਤੇ ਪਾ ਲਈਏ, ਤੇ ਜਦੋਂ ਉਹ ਫੋਟੋਆਂ ਖਿੱਚਦੇ ਨੇਗੇ ਤੇ ਉਹ ਲੋਕ ਤਾਂ ਦੇਖਦੇ ਨੇ। ਲੈ ਉਹ ਹਰ ਇੱਕ ਜਾਣੀ ਕਹਿੰਦੇ ਕੁੜੇ ਲੈ ਆਹੀ ਸ਼ੂਟ ਪਾਈ ਬੈਠੀ ਹੈਗੀ, ਇਹਦੇ ਲਈ ਹੋਰ ਕੋਈ ਸ਼ੂਟ ਹੀ ਨਹੀਂ ਹੈਗਾ, ਇੱਕੋ ਹੀ ਸ਼ੂਟ ਦੱਬੀ ਫਿਰਦੀ ਹੈਗੀ, ਤਾਂ ਬਦਲ ਕੇ ਪਾਉਣੇ ਪੈਂਦੇ ਨੇ।
ਉਹ ਸਾਰਾ ਕਸੂਰ ਫੋਟੋਆਂ ਵਾਲਿਆਂ ਦੀ ਹੈ। ਆ ਬੀਬੀ ਹੋਰਾਂ ਦੇ ਵੇਲੇ ਦੇਖ ਲੈ, ਇੱਕ ਸੂਟ ਨਾਲ ਪੰਜ ਪੰਜ ਵਿਆਹ ਦੇਖ ਲੈਂਦੀਆਂ ਸੀ, ਤੇ ਹੁਣ ਫੋਟੋਆਂ ਕਰਾਉਣ ਦੀਆਂ ਮਾਰੀਆਂ ਨਾ ਸੂਟਾਂ ਤੇ ਇੰਨੇ ਪੈਸੇ ਫੂਕਦੀਆਂ ਨਾ, ਬੰਦੇ ਦਾ ਕੂੰਡਾ ਹੋ ਜਾਂਦਾ ਹੈਗਾ। ਤੇ ਨਾਲੇ ਆਹ ਹੋਣ ਵਾਲੀਆਂ ਦੇਖ ਲੈ, ਜਿਹੜਾ ਇੱਕ ਵਾਰੀ ਸੂਟ ਪਾ ਲਿਆ ਨਾ ਮੁੜ ਕੇ ਉਹਦੇ ਹੱਥ ਹੀ ਨਹੀਂ ਲਾਉਂਦੀਆਂ।
ਹੁਣ ਆਪਾਂ ਜਾਣਾ ਕਿ ਨਹੀਂ ਜਾਣਾ, ਕਿ ਮੇਰੇ ਨਾਲ ਬਹਿਸ ਹੀ ਕਰੀ ਜਾਓਗੇ?
ਚੱਲ ਕੋਈ ਨਹੀਂ, ਵਗ ਜਾਂਦੇ ਆ। ਮੈਂ ਮਾੜਾ ਮੋਟਾ ਨਾ ਪੈਸੇ ਦਾ ਇੰਤਜ਼ਾਮ ਵੀ ਕਰਿਆ ਵਾਂ ਕਿ ਸਲਾਮੀਆਂ ਵੀ ਦੇਵਾਂਗੇ ਉੱਥੇ।
ਤੁਸੀਂ ਕਿਉਂ ਔਖੇ ਹੁੰਨੇ ਹੋ? ਆਪਾਂ ਸਲਾਮੀ ਘੱਟ ਦੇ ਦਾਂਗੇ।
ਨਾ ਨਾ, ਕੋਈ ਨਹੀਂ, ਮੈਂ ਆਪੇ ਇੰਤਜ਼ਾਮ ਕਰ ਲੂੰ, ਕੋਈ ਨਹੀਂ, ਮੈਂ ਆਉਣਾ ਹੈਗਾ।
ਕਿਤੇ ਮੈਂ ਤੁਹਾਨੂੰ ਜ਼ਿਆਦਾ ਔਖਾ ਤਾਂ ਨਹੀਂ ਕਰਤਾ? ਸਮਾਨ ਤਾਂ ਮੈਂ ਹਿਸਾਬ ਨਾਲ ਹੀ ਲਿਆਗਾ, ਪਰ ਫਿਰ ਵੀ ਥੋੜੇ ਥੋੜੇ ਨਾਲ ਨਾ ਖਰਚਾ ਬਾਹਲਾ ਹੋ ਜਾਂਦਾ।
ਉਹ ਚੱਲ ਕੋਈ ਨਾ, ਵਿਆਹ ਕਿਹੜਾ ਰੋਜ਼-ਰੋਜ਼ ਆਉਂਦਾ ਹੈ? ਤੇਰੇ ਭਰਾ ਦਾ ਵਿਆਹ ਹੈਗਾ, ਥੋੜੇ ਥੋੜੇ ਨਾਲ ਨਾ ਖਰਚ ਬਾਹਲਾ ਹੋ ਜਾਂਦਾ, ਮਹਿੰਗਾਈ ਬਾਹਲੀ ਹੈਗੀ।
ਚੱਲ ਫੇਰ ਵੀ ਸੋਚਣਾ ਤਾਂ ਪੈਂਦਾ ਹੀ ਹੈ ਨਾ ਜੀ, ਆਪਦਾ ਘਰ ਦੇਖਣਾ ਪੈਂਦਾ।
ਚੱਲ ਤੇਰੇ ਚਾਅ ਅੱਗੇ ਇਹਨਾਂ ਗੱਲਾਂ ਨਾਲ ਕੀ ਫਰਕ ਪੈਂਦਾ ਹੈਗਾ? ਤੰਗੀਆਂ ਤਾਂ ਆਉਂਦੀਆਂ ਜਾਂਦੀਆਂ ਹੀ ਰਹਿੰਦੀਆਂ ਨੇ, ਪਰ ਖੁਸ਼ੀਆਂ ਕਿਹੜਾ ਰੋਜ਼-ਰੋਜ਼ ਆਉਂਦੀਆਂ ਨੇ।
ਚੱਲ ਇਹ ਗੱਲਾਂ ਤਾਂ ਛੱਡੋ, ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀ ਵੀ ਉੱਥੇ ਜਾ ਕੇ ਨਾ ਜਮਾਈਆਂ ਜਿਹੀ ਵਾਲੀ ਆਕੜ ਨਾ ਕਰਿਓ, ਠੀਕ ਹੈ? ਕੰਮ ਕਰਾ ਦਿਓ ਮਾੜਾ ਮੋਟਾ ਜਾ ਕੇ।
ਉਹ ਇਹ ਗੱਲਾਂ ਦੀ ਟੈਨਸ਼ਨ ਨਾ ਲੈ, ਕੰਮ ਤਾਂ ਸਾਰਾ ਮੈਂ ਆਪ ਹੀ ਸਾਂਭ ਲੂੰਗਾ। ਤੂੰ ਹੁਣ ਬਾਹਲੀਆਂ ਗੱਲਾਂ ਵੀ ਨਾ ਮਾਰ, ਮੇਰਾ ਕਮੀਜ਼ ਪਜਾਮਾ ਪ੍ਰੈਸ ਕਰ ਤੇ ਉਹਨੂੰ ਬੈਗ 'ਚ ਪਾ ਕੇ ਤੇ ਇੱਥੇ ਨਾ ਭੁੱਲ ਜੀ, ਤੇ ਮੈਂ ਪੈਸਿਆਂ ਦਾ ਇੰਤਜ਼ਾਮ ਕਰਕੇ ਲਿਆ ਆਵਾਂ।
ਨਹੀਂ ਭੁੱਲਦੀ, ਕਾਹਨੂੰ ਭੁੱਲਦੀ ਹੈਗੀ, ਬਸ ਮੈਂ ਬਸ ਬਸ ਮੈਂ ਤਾਂ ਹੁਣ ਕਰ ਦੂੰਗੀ ਪ੍ਰੈਸ, ਉਹਨਾਂ ਤੇ ਟਾਈਮ ਨਹੀਂ ਲਾਉਂਦੀ।
ਛੇਤੀ ਕਰ ਫਿਰ ਚੰਗਾ, ਇੱਥੋਂ ਲੇਟ ਵੀ ਨਹੀਂ ਹੁੰਦੇ ਬਾਹਲੇ ਆਪਾਂ।
ਹਾਂਜੀ ਹਾਂਜੀ ਬਾਈ, ਤੁਸੀਂ ਟਾਈਮ ਨਾਲ ਆਇਓ ਇੱਕ ਵਾਰੀ। ਹਾਂ ਹਾਂ, ਓਕੇ। ਹਾਂ ਗੁਰੀ, ਦੱਸ ਯਾਰ ਕੀ ਕਹਿੰਦਾ ਸੀ?
ਉਹ ਮੈਨੂੰ ਐਂ ਕਹਿੰਦਾ ਸੀਗਾ ਟੈਂਟ ਵਾਲਾ, ਕਹਿੰਦਾ ਇੱਧਰੋਂ ਆਪਾਂ ਤਿੰਨ ਪਾਈਪਾਂ ਪਾ ਲਾਂਗੇ ਐ।
ਹਾਂ ਹਾਂ। ਹੈਂ?
ਹਾਂ, ਤੇ ਨਾਲੇ ਤਾਂ ਆਪਣੀ ਜਿਹੜੀ ਆਹ ਨਾਲੀ ਵਾਲਾ ਸਿਸਟਮ ਹੈਗਾ, ਇਹ ਇੱਕ ਸਾਈਡ ਰਹਿ ਜੂਗਾ, ਉੱਥੇ ਭਾਂਡਿਆਂ ਦਾ ਸਿਸਟਮ ਹੋ ਜਾਊਗਾ।
ਠੀਕ ਆ। ਹਾਂ, ਠੀਕ ਆ।
ਜੇ ਆਪਾਂ ਉਧਰ ਪਰਲੀ ਸਾਈਡ ਕਰਦੇ ਆ, ਭਾਂਡੇ ਫਿਰ ਲਿਆਉਣੇ ਕਰਨ ਦਾ ਔਖਾ ਹੋ ਜਾਂਦਾ ਨਾ।
ਠੀਕ ਆ। ਹਾਂ, ਇਹ ਵੀ ਠੀਕ ਆ ਤੇਰੀ ਗੱਲ।
ਤੇ ਜਿਹੜੇ ਆਪਣੇ ਮੰਨ ਲਾ ਦਾਰੂ ਵਾਲੇ ਰਹਿ ਗਏ, ਉਹ ਆਪਾਂ ਐਂ ਕਰਾਂਗੇ, ਇੱਧਰ ਜਿਹੜਾ ਆਪਣਾ ਥਾਂ ਰਹਿ ਗਿਆ, ਇੱਥੇ ਗੋਲ ਟੇਬਲ ਲਵਾ ਦਾਂਗੇ ਉਹਨਾਂ ਦੇ।
ਹਾਂ। ਹੂੰ। ਹਾਂ,
ਨਾਲੇ ਤਾਂ ਉਹ ਟੈਂਟ 'ਚ ਨਹੀਂ ਹੋਣੇ, ਵਧੀਆ ਸਾਈਡ ਤੇ ਨਿਕਲ ਜਾਣਗੇ।
ਐਂ ਕਰਿਓ, ਮੈਂ ਤੈਨੂੰ ਐਂ ਕਹਿੰਦਾ, ਦੋ ਕੁ ਵਜੇ ਨਾਨਕੇ ਮੇਲ ਆ ਜਾਊਗਾ, ਟੈਂਟ ਨੂੰ ਪਹਿਲਾਂ ਕਹਿ ਦੀ ਤੂੰ।
ਹਾਂ, ਉਹ ਕਹਿੰਦਾ ਤੁਸੀਂ ਫਿਕਰ ਨਾ ਕਰੋ, ਟੈਂਟ ਤਾਂ ਮੈਂ ਆਪੇ ਹੀ ਲਾ ਜਾਊਂਗਾ।
ਤੇ ਨਾਲੇ ਵੇਟਰਾਂ ਨੂੰ ਤੇ ਨਾਲੇ ਭਾਂਡੇ ਮਾਂਜਣ ਵਾਲੀਆਂ ਬੁੜੀਆਂ ਨੂੰ, ਉਹਨਾਂ ਨੂੰ ਕਿਹਾ ਟਾਈਮ ਨਾਲ ਭੇਜ ਦਿਓ।
ਹਾਂ ਹਾਂ, ਤੇ ਉਹ ਕਾਫੀ ਸਟਾਲ ਵਾਲੇ ਨੂੰ ਕਹਤਾ ਸੀ ਸੱਚ?
ਉਹ ਤਾਂ ਕਹਿਤਾ ਸੀਗਾ ਮੈਂ, ਹੋ ਗਈ ਡਨ ਉਹ ਤਾਂ।
ਤੇ ਗੱਡੀ ਗੁੱਡੀ ਦੇ ਫੁੱਲ ਫੱਲ?
ਗੱਡੀ ਗੁੱਡੀ ਦਾ ਫੁੱਲ ਹੋ ਗਏ, ਤੜਕੇ ਜਾਣਾ ਬਸ ਸਾਢੇ ਪੰਜ ਵਜੇ, ਘੰਟੇ ਰੈਡੀ ਕਰ ਦੇਣਗੇ, ਆਪਾਂ ਅੱਠ ਵਜੇ ਤੁਰ ਪੈਣਾ ਗਾ।
ਅੱਛਾ, ਮਾਨਸਾ ਤੋਂ ਹੀ ਕਰਾਉਣੇ ਆ ਤਾਂ?
ਹਾਂ, ਮਾਨਸਾ ਦੇ ਕਰਾਉਣੇ ਨੇ, ਤੂੰ ਵਗ ਜੀ ਚਾਹੇ ਮੰਨੂ ਨੂੰ ਭੇਜ ਦੀ।
ਹਾਂ ਹਾਂ, ਨਹੀਂ ਹਣੀ ਵਗ ਜੂਗਾ, ਐਂ ਕਰ ਲਾਂਗੇ।
ਹਣੀ ਨੂੰ ਭੇਜ ਦੀ, ਹਾਂ ਐਂ ਕਰ ਲਈ ਫਿਰ ਤੂੰ। ਹਾਂ, ਤੂੰ ਉੱਧਰ ਵਗ ਜਾ, ਚਾਹ ਪਾਣੀ ਪੁੱਛ ਲੈ, ਰਿਸ਼ਤੇਦਾਰ ਆਈ ਜਾਂਦੇ ਨੇ।
ਸੱਚ ਮੈਂ ਤਾਂ ਭੁੱਲ ਗਿਆ, ਮੈਂ ਤਾਂ ਦਾਰੂ ਚੱਕਣਾ ਸੀ। ਚੱਲ ਚੰਗਾ ਫਿਰ, ਮੈਂ ਜਾਂਦਾ।
ਚੱਲ ਤੂੰ ਜਾ, ਕੋਈ ਨਾ।
ਵੀ ਕੀ ਕਰੀ ਜਾਂਦੇ ਹੋ ਤੁਸੀਂ?
ਉਹ ਤਾਂ ਮੰਮੀ ਟੈਂਟ ਬਾਰੇ ਗੱਲ ਕਰਦੇ ਸੀ ਕੱਲ੍ਹ ਨੂੰ ਫੰਕਸ਼ਨ ਕਰਕੇ ਵੀ ਗੱਲਬਾਤ ਹੋ ਗਈ ਸਾਰਿਆਂ ਨਾਲ।
ਮੈਂ ਤਾਂ ਐਂ ਕਹਿੰਦੀ ਸੀਗੀ, ਗਗਨ ਨੂੰ ਨਾ ਫੋਨ ਕਰ ਦੇ।
ਹਾਂ। ਗਗਨ ਨੂੰ ਫੋਨ ਕਰਨਾ? ਕੋਈ ਨਹੀਂ ਕਰ ਦੂੰਗਾ ਮੈਂ।
ਹਾਂ, ਜੇ ਗਗਨ ਦਾ ਨਾ ਮਿਲਿਆ ਨਾ ਫੋਨ, ਗੋਗੀ ਨੂੰ ਕਰਦੀ, ਗੋਗੀ ਲਵੀ ਹੋਊਗਾ।
ਓਏ ਉਹਨਾਂ ਨੂੰ ਤਾਂ ਕਰ ਦੂੰਗਾ, ਵੀਰਪਾਲ ਨੂੰ ਨਹੀਂ ਕਰਨਾ ਹੈਗਾ?
ਵੇ ਵੀਰਪਾਲ ਵਰਗੇ ਤਾਂ ਵਿਹਲੇ ਨੇਗੇ, ਉਹ ਤਾਂ ਆਪ ਹੀ ਆ ਜਾਣਗੇ। ਤੂੰ ਗਗਨ ਵਰਗਿਆਂ ਨੂੰ ਫੋਨ ਲਾ।
ਮੰਮੀ ਤੂੰ ਇੰਨਾ ਫਰਕ ਕਿਉਂ ਕਰਦੀ ਆਂ ਦੋਨਾਂ 'ਚ?
ਮੈਂ ਤੈਨੂੰ ਕਿੰਨਾ ਕਿਹਾ ਨਾ, ਓਨਾ ਕਰ, ਗਗਨ ਨੂੰ ਫੋਨ ਲਾ।
ਕੋਈ ਨਾ ਲਾਉਣਾ।
ਨੀ ਛਿੰਦਰੇ, ਮੈਂ ਤਾਂ ਭੁੱਲ ਗਈ ਸੀ, ਬੇਬੇ ਸੱਦੀ ਜਾਂਦੀ ਆ, ਮਾੜਾ ਜਿਹਾ ਉਰੇ ਆਈ।
ਜਾਨੀ।
ਲੈ ਬੇਬੇ, ਆ ਗਈ ਸਿੰਦਰ।
ਹਾਂ ਬੇਬੇ, ਕੀ ਕਹਿੰਦੀ ਸੀ?
ਮੈਂ ਤਾਂ ਤੈਨੂੰ ਸ਼ਿੰਦਰੇ ਐਂ ਕਹਿੰਦੀ, ਆਪਾਂ ਪੁਰਾਣੇ ਰਿਵਾਜ ਵਾਲੇ ਵਿਹਾਰ ਕਰਾਂਗੇ, ਉਸੇ ਵਿਹਾਰਾਂ ਨਾਲ ਆਪਾਂ ਵਿਆਹ ਕਰਾਂਗੇ। ਆਪਾਂ ਆਪਣੇ ਪੁਰਾਣੇ ਰਿਵਾਜ ਨਹੀਂ ਭੁੱਲਦੇ ਹੈਗੇ।
ਆਪਾਂ ਸਾਰੇ ਪੁਰਾਣੇ ਰਿਵਾਜਾਂ ਨਾਲ ਹੀ ਵਿਆਹ ਕਰਾਂਗੇ ਬੇਬੇ, ਤੂੰ ਜਮੀ ਫਿਕਰ ਨਾ ਕਰ।
ਹੁਣ ਤਾਂ ਛੋਛੇਬਾਜ਼ੀਆਂ ਹੋ ਗਈਆਂ, ਅੱਜ ਕੱਲ ਤਾਂ ਪੁਰਾਣੇ ਰਿਵਾਜ ਜਮੀ ਭੁੱਲ ਗਏ।
ਬੇਬੇ, ਆਪਾਂ ਪੁਰਾਣੇ ਰਿਵਾਜਾਂ ਨਾਲ ਹੀ ਕਰਾਂਗੇ, ਜਿਵੇਂ ਤੂੰ ਕਹੇਂਗੀ ਉਵੇਂ ਹੀ ਕਰਾਂਗੇ ਸਾਰਾ ਕੁਝ ਆਪਾਂ।
ਕੁੜੇ ਬਲਜੀਤ, ਮੈਂ ਤੇਰੇ ਯਾਦ ਕਰਾਇਆ ਤੀ, ਵੀਰਪਾਲ ਨੂੰ ਤੇ ਗਗਨ ਨੂੰ ਫੋਨ ਕਰਤਾ ਸੀਗਾ?
ਹਾਂ ਬੇਬੇ, ਮੈਂ ਕਹਿਤਾ ਸੀ ਅੰਮ੍ਰਿਤ ਨੂੰ ਵੀ ਵੀਰਪਾਲ ਨੂੰ ਤੇ ਗਗਨ ਨੂੰ ਫੋਨ ਕਰਦੇ, ਉਹਨੇ ਕਰਤਾ ਹੋਊਗਾ।
ਉਹ ਆਈਆਂ ਤਾਂ ਹੈ ਹੀ ਨਹੀਂ ਹਜੇ ਤੱਕ।
ਕੋਈ ਨਾ ਬੇਬੇ, ਆ ਜਾਣਗੀਆਂ, ਹੁਣੇ ਫੋਨ ਕਰਿਆਗਾ।
ਆਇਆ ਹੁਣ ਇੱਧਰ ਆਇਆ ਸਭ ਕੇ ਰੱਖੋ। ਝੋਟਾ ਝੋਟਾ। ਕੰਮ
ਉਹ ਛੇਤੀ ਕਰੋ ਨਾ ਯਾਰ, ਹਲੇ ਕੜਾਈਆਂ ਵੀ ਲੈ ਕੇ ਆਉਣੀਆਂ ਨੇਗੀਆਂ।
ਓ ਯਾਰ ਮੈਂ ਕਰਦਾ ਤਾਂ ਕੋਈ ਹੈ ਨਹੀਂ, ਲੈ ਚੱਕ ਕੇ ਲੈ ਕੇ ਜਾ।
ਕਰੋ ਨਾ ਯਾਰ, ਮੈਨੂੰ ਫੜਾ, ਮੈਂ ਓਏ ਨਹੀਂ
ਓਏ ਨਹੀਂ, ਇਹਦਾ ਸਹੀ ਲੱਗਦਾ ਹੈਗਾ।
ਉਹ ਜਾ ਮਿੰਟ ਮਾਰੋ ਯਾਰ, ਇਹ ਕੜਾਈ
ਆ ਸਾਰੇ ਲੈ ਜੂਗਾ ਕਿ ਅੱਜ ਦੇਖੀ।
ਬਾਹਰ ਟਾਈਮ ਲਾਉਂਦਾ ਯਾਰ, ਆ ਗਏ ਬਸ ਧਰਤੇ।
ਆ ਦੇਖ ਝੋਟਾ ਆਇਆ ਹੁਣ, ਝੋਟਾ ਕੱਲੇ ਹੀ ਆਜੂਗਾ।
ਲੈ ਲੈ ਜਾ, ਸਾਰੀ ਰੱਖੋਗੇ?
ਸਾਰੇ ਲੈ ਕੇ ਜਾਊਗੇ ਨਾ।
ਦੱਬ ਦੋ ਦੱਬ ਦੋ ਕੰਮ ਆ, ਦੋਨੇ ਵੀ ਰੱਖੀ ਦੇ।
ਹਰਜਿੰਦਰ ਆ ਇਹ ਇਹ ਉੱਤੇ ਬਹਿ ਜਾ ਤੂੰ, ਤੈਨੂੰ ਵੀ ਨਾਲ ਲੈ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ ਬੇਟਾ।
ਹੋਰ ਠੀਕ ਹੋ ਜੀ?
ਹਾਂ ਠੀਕ ਠਾਕ ਹੈ, ਸਤਿ ਸ੍ਰੀ ਅਕਾਲ।
ਆ ਮੇਰੀ ਧੀ ਆ ਗਈ।
ਸਤਿ ਸ਼੍ਰੀ ਅਕਾਲ ਨਾਨੀ ਜੀ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਹੋਰ ਠੀਕ ਹੋਗੇ?
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋਰ ਠੀਕ ਹੋ ਸਾਰੇ?
ਵਧੀਆ ਠੀਕ ਹੈ, ਤੁਸੀਂ ਦੱਸੋ ਤੁਹਾਡੀ ਸਿਹਤ ਠੀਕ ਹੈ?
ਠੀਕ ਹੈ ਠੀਕ ਹੈ, ਤੁਸੀਂ ਪਰਿਵਾਰ ਦੀ ਦੇ ਗੱਲ ਸਾਰੇ?
ਵਧੀਆ ਠੀਕ ਹੈ। ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਛਿੰਦਰੇ, ਚਾਹ ਚੂ ਕਰ ਪਈ ਜਾ ਕੇ।
ਹਾਂ ਮੈਂ ਬਣਾ ਕੇ
ਬੈਠੋ ਪੁੱਤ।
ਨਾਨੀ ਜੀ, ਵਿਆਹ ਵਾਲਾ ਘਰ ਹੈਗਾ, ਰੌਣਕ ਲੱਗੀ ਨਹੀਂ ਦੀਂਦੀ ਤੇ ਸੁੰਨ ਸਰਾਏਂਗੀ।
ਰੌਣਕ ਕਿਹਦੀ ਹੋਵੇ, ਕੁੜੀਆਂ ਤਾਂ ਆਈਆਂ ਨਹੀਂ, ਕੁੜੀਆਂ ਬਿਨਾਂ ਰੌਣਕ ਕਾਹਦੀ ਹੁੰਦੀ ਹੈ?
ਬੇਬੇ ਤੂੰ ਤਾਂ ਉਹੀ ਕਹੀ ਜਾਂਦੀ ਸੀ ਵੀ ਕੁੜੀਆਂ ਨਹੀਂ ਆਈਆਂ, ਕੁੜੀਆਂ ਨਹੀਂ ਆਈਆਂ। ਮੈਂ ਤੈਨੂੰ ਆਖਿਆ ਤਾਂ ਹੈਗਾ ਸੀ ਵੀ ਵੀਰਪਾਲ ਤਾਂ ਨਾ ਟਾਈਮ ਨਾਲ ਹੀ ਆ ਜੂਗੀ। ਤੈਨੂੰ ਤਾਂ ਪਤਾ ਹੀ ਹੈ ਬੇਬੇ ਵੀ ਗਗਨ ਤੇ ਨਾ Gogi ਨੌਕਰੀ ਕਰਦੇ ਨੇ, ਮਾੜਾ ਜਿਹਾ ਲੇਟ ਹੀ ਆਉਣਗੇ।
ਫਿਰ ਇਹਨਾਂ ਨੂੰ ਤਾਂ ਚਾਹ ਪਾਣੀ ਦਿਓ ਨਾ ਫਿਰ, ਇਹ ਇਹ ਜਵਾਕ ਬੈਠੇ ਨੇ।
ਨਾਨੀ, ਅਸੀਂ ਚਾਹ ਪਾਣੀ ਪੀਣ ਨਹੀਂ ਆਏ, ਅਸੀਂ ਤਾਂ ਕੰਮ ਕਰਾਉਣ ਆਏ ਆਂਗੇ।
ਲੈ ਪੁੱਤ, ਪਾਣੀ ਪੀ ਲੋ। ਬਲਜੀਤ, ਤੂੰ ਚਾਹ ਪਾਣੀ ਪਿਆ ਦੇ ਇਹਨਾਂ ਨੂੰ ਬਣਾ ਕੇ ਹੈ, ਮੈਂ ਬਾਜ਼ਾਰ ਜਾਣਾਗਾ, ਮੈਨੂੰ ਥੋੜਾ ਜ਼ਰੂਰੀ ਕੰਮ ਹੈ। ਚੰਗਾ।
ਵੀਰਪਾਲ, ਪਾਣੀ ਪੀ ਕੇ ਚਾਹ ਤੂੰ ਆਪ ਬਣਾ ਲਾ।
ਇਹ ਕੋ ਬਣਾ ਲੈ, ਤੂੰ ਚਾਹ ਬਣਾ ਕੇ ਦੇ, ਕੰਮ ਕਰੂਗੀ ਫਿਰ ਮਗਰੋਂ।
ਨਾਨੀ, ਹਲਵਾਈ ਦੀਂਦੀ ਨਹੀਂਗੇ ਕਿ ਕੜਾਹੀ ਕੱਲ ਨੂੰ ਚੜਾਉਣਗੇ?
ਅੱਜ ਆਉਣਗੇ ਹਲਵਾਈ, ਆ ਕੁਛ ਅੱਜ ਬਣਾ ਲੈਣਗੇ, ਕੁਛ ਤੜਕੇ ਬਣਾ ਲੈਣਗੇ। ਆ ਹੁਣ ਆਉਣ ਵਾਲੇ ਨੇ, ਬਸ ਥੋੜੇ ਜਿਹੇ ਲੇਟ ਹੋ ਗਏ।
ਪੁੱਤ, ਮੈਂ ਤਾਂ ਐਂ ਕਹਿੰਦੀ ਸੀਗੀ, ਗੁਰੀ ਜਾਂਦਾਗਾ ਸਬਜ਼ੀ ਲੈਣ, ਜਾ ਕੇ ਨਾ ਉਹਦੇ ਨਾਲ ਸਬਜ਼ੀ ਦਵਾ ਲਿਆ।
ਕੁੜੇ, ਤੂੰ ਉਹਨਾਂ ਨੂੰ ਚਾਹ ਪਾਣੀ ਦਾ ਪਿਆ ਪਹਿਲਾਂ, ਕੁਛ ਖਵਾ ਪਿਆ, ਫੇਰ ਹੀ ਇਹ ਕੰਮ ਤੇ ਲੱਗਣਗੇ। ਤੂੰ ਪਹਿਲਾਂ ਹੀ ਕਹੀ ਜਾਂਦੀ ਹੈਗੀ।
ਨਾਨੀ, ਚਾਹ ਪਾਣੀ ਨੂੰ ਕੀ ਹੈ, ਚਾਹ ਪਾਣੀ ਤਾਂ ਮੈਂ ਆ ਕੇ ਪੀ ਲੂੰਗਾ, ਪਹਿਲਾਂ ਮੈਂ ਸਬਜ਼ੀਆਂ ਦਵਾ ਲਿਆ, ਮੈਂ ਗੁਰੀ ਨਾਲ ਜਾਣਾ ਹੈਗਾ ਮੈਂ।
ਸਤਿ ਸ਼੍ਰੀ ਅਕਾਲ।
ਕੀ ਹਾਲ ਹੈ ਸਰ?
ਠੀਕ ਹੈ ਬਾਈ, ਵਧੀਆ।
ਲੈ ਕੁੜੇ, ਮੇਰੀ ਭੈਣ ਆ ਗਈ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਨਾਨੀ।
ਲੈ, ਮੈਨੂੰ ਤਾਂ ਬਾਹਲੀ ਚਾਅ ਚੜ ਗਿਆ ਕਦੋਂ ਗਗਨ ਤੂੰ ਆ ਗਈ।
ਹੋਰ ਮੈਨੂੰ ਤਾਂ ਆਪ ਬਾਹਲਾ ਚਾਅ ਸੀ ਵਿਆਹ ਦਾ, ਮੈਂ ਤਾਂ ਭੱਜੀ ਆਈ ਆਂ ਤਾਈਓ ਤਾਂ।
ਚੱਲ ਠੀਕ ਆ ਪੁੱਤ, ਬੈਠੋ, ਚਾਹ ਪਾਣੀ ਲਿਆਉਣੀ ਆ।
ਠੀਕ।
ਮੰਮੀ, ਚਾਹ ਪਾਣੀ ਤਾਂ ਫੇਰ ਪੀਵਾਂਗੇ, ਮੈਨੂੰ ਮਾੜਾ ਜਿਹਾ ਕੰਮ ਹੈ, ਮੈਂ ਜਾ ਕੇ ਆਉਣਾ ਕਿਤੇ।
ਨਹੀਂ ਪੁੱਤ, ਤੁਸੀਂ ਬੈਠੋ, ਮੈਂ ਚਾਹ ਲੈ ਕੇ ਆਉਣੀ ਹੈਗੀ।
ਹੋਰ ਵੀਰਪਾਲ, ਕਦੋਂ ਕੁ ਆ ਗਏ ਸੀ ਤੁਸੀਂ?
ਸਾਨੂੰ ਹੋ ਗਿਆ ਘੰਟਾ ਡੇਢ ਘੰਟਾ ਆਇਆ ਨੂੰ। ਹੋਰ ਵਧੀਆ, ਠੀਕ ਸੀ ਸਾਰੇ?
ਹਾਂ, ਸਾਰੇ ਠੀਕ ਸੀ। ਤੁਸੀਂ ਸਮਾਨ ਕੱਢ ਲਿਓ ਗੱਡੀ 'ਚ।
ਹਾਂ, ਲਿਆਉਣਾ।
ਤੁਸੀਂ ਬਾਹਲਾ ਲੇਟ ਹੋ ਗਏ ਗਗਨ, ਹਨਾ?
ਬਸ ਤੁਰਦੇ ਤੁਰਦੇ ਲੇਟ ਹੋ ਗਏ।
ਹੋਰ ਕਦੋਂ ਦੇ ਡਿੱਕੀ ਜਾਂਦੇ ਸੀਗੇ।
ਪੁੱਤ, ਆ ਮੇਜ਼ ਚੱਕ ਕੇ ਲਈ, ਉੱਥੇ ਮੂਹਰੇ ਧਰ ਗਗਨ ਦੇ। ਲੈ ਪੁੱਤ, ਚਾਹ ਪੀਓ, ਨਾਲੇ ਕੁਛ ਲੈ ਲਓ।
ਕੀ ਕਰਦੇ ਹੋ ਜੀ?
ਕੁਛ ਨਹੀਂ, ਆ ਹਲਵਾਈਆਂ ਨੂੰ ਚਾਹ ਦੇ ਕੇ ਆਉਂਦਾ ਸੀਗਾ।
ਮੇਰੀ ਗੱਲ ਸੁਣੋ, ਦੇਖਿਓ।
ਕੀ?
ਮੇਰਾ ਤਾਂ ਨਾ ਵਿਆਹ ਦੇਖਣ ਨੂੰ ਭੋਰਾ ਜੀ ਨਹੀਂ ਕਰਦਾ, ਆਪਾਂ ਚੱਲੀਏ?
ਤੂੰ ਇਹ ਕੀ ਕਹੀ ਜਾਨੀ ਹੈ? ਜੇ ਗੱਲ ਕਿਸੇ ਨੇ ਸੁਣ ਲਈ ਕੀ ਕਹੂਗਾ?
ਬਲਜੀਤ ਮਾਮੀ ਤਾਂ ਨਾ ਇੰਨਾ ਵਿਤਕਰਾ ਕਰਦੀ ਹੈਗੀ, ਜਦੋਂ ਆਪਾਂ ਆਏ ਆਪਾਂ ਨੂੰ ਤਾਂ ਦੇਖ ਲੈ ਚਾਹ ਪਾਣੀ ਲਿਆ ਕੇ ਨਹੀਂ ਦਿੱਤਾ, ਕਹਿੰਦੀ ਚਾਹ ਆਪ ਬਣਾ ਲਓ, ਤੇ ਜਦੋਂ ਗਗਨ ਤੇ ਗੋਗੀ ਆਏ ਜਰਕ ਨੇ ਚਾਹ ਬਣਾ ਕੇ ਮਠਿਆਈ ਨਾਲ ਦਿੱਤੀ ਉਹਨਾਂ ਨੂੰ।
ਉਹ ਤੂੰ ਮੇਰੀ ਗੱਲ ਸੁਣ ਯਾਰ, ਹੁਣ ਇੱਕ ਜਾਣੇ ਪਿੱਛੇ ਆਪਾਂ ਸਾਰਿਆਂ ਨੂੰ ਥੋੜੀ ਛੱਡ ਕੇ ਜਾਵਾਂਗੇ, ਨਾਲੇ ਖੁਸ਼ੀ ਦਾ ਮੌਕਾ ਹੈ, ਜਾਂਦੇ ਸੋਹਣੇ ਲੱਗਦੇ ਹਾਂ ਆਪਾਂ।
ਮੈਨੂੰ ਮੇਰੀ ਗੱਲ ਨਹੀਂ ਜੀ, ਮੈਨੂੰ ਤਾਂ ਸੋਡਾ ਦੁੱਖ ਹੈਗਾ।
ਤੂੰ ਐਵੇਂ ਨਾ ਯਾਰ ਮੇਰਾ ਫਿਕਰ ਨਾ ਕਰ, ਕੁਛ ਨਹੀਂ ਹੁੰਦਾ।
ਪੁੱਤ, ਇੰਨਾ ਸ਼ੁਕਰ ਆ, ਮੈਨੂੰ ਕਰਮ ਵਾਲਾ ਜਮਾਈ ਮਿਲਿਆ ਹੈ। ਉਹਨੂੰ ਮੈਂ ਮਗਰੋਂ ਪੁੱਛੂ, ਪਤਾ ਤਾਂ ਮੈਨੂੰ ਬਲਜੀਤ ਦਾ ਲੱਗ ਤੇ ਉਹ ਚਲਾਕੀਆਂ ਬਹੁਤ ਕਰਦੀ ਤੀ। ਉਹਨਾਂ ਨੇ ਤਾਂ ਜਰਕ ਦੇ ਕੇ ਮਠਿਆਈ ਧਰਤੀ, ਚਾਹ ਦੇਤੀ, ਸੋਨੂੰ ਕਹਿੰਦੀ ਤੁਸੀਂ ਕਰਕੇ ਪੀ ਲਓ। ਦੇਖ ਕਹੇ ਜੇ ਕੰਮ ਕਰਦੀਆਂ ਨੇ, ਮਗਰੋਂ ਪੁੱਛੂੰਗੀ ਉਹਨਾਂ ਨੂੰ।
ਮੇਰੀ ਗੱਲ ਸੁਣੋ ਨਾਨੀ, ਖੁਸ਼ੀ ਦਾ ਮੌਕਾ ਹੈ, ਆਪਾਂ ਇੱਕ ਜਾਣੇ ਪਿੱਛੇ ਰੰਗ 'ਚ ਭੰਗ ਥੋੜੀ ਪਾਉਣੀ ਹੈ ਵਿਆਹ 'ਚ, ਵਿਆਹ ਥੋੜੀ ਖਰਾਬ ਕਰਨਾ ਹੈਗਾ।
ਮੈਨੂੰ ਸਾਰਾ ਪਤਾ ਲੱਗ ਗਿਆ, ਤੁਹਾਡੇ ਨਾਲ ਵਿਤਕਰਾ ਕਰਦੀ ਹੈ ਉਹ।
ਚੱਲ ਕੁਛ ਨਹੀਂ ਹੁੰਦਾ ਫਿਰ, ਤੁਸੀਂ ਐਵੇਂ ਨਾ ਹਰਖੋ, ਵਿਆਹ ਹੋ ਜਾਣ ਦੇ।
ਕੋਈ ਨਹੀਂ, ਫਿਰ ਮਗਰੋਂ ਹੀ ਪੁੱਛਾਂਗੇ।
ਨਾਨੀ, ਤੂੰ ਅਮਰਤ ਕੋਲੇ ਨਾ ਕੋਈ ਗੱਲ ਕਰੀ, ਉਹਨੂੰ ਤਾਂ ਵਿਆਹ ਦੀ ਪਹਿਲੀ ਵਾਲੀ ਟੈਨਸ਼ਨ ਹੈ, ਉਹ ਤਾਂ ਜਮੀ ਐ ਬੌਲਾ ਹੋਇਆ ਫਿਰਦਾ ਹੈਗਾ।
ਮੈਂ ਤਾਂ ਅੰਮ੍ਰਿਤ ਕੋਲੇ ਕੋਈ ਗੱਲ ਨਹੀਂ ਕਰਦੀ, ਤੂੰ ਨਾ ਟੈਨਸ਼ਨ ਲੈ।
ਚੱਲ ਚੰਗਾ ਨਾਨੀ, ਮੈਂ ਹਲਵਾਈਆਂ ਨੂੰ ਚਾਹ ਫੜਾ ਦਾਂ।
ਫੜਾਇਆ।
ਵੀਰਪਾਲ, ਤੂੰ ਵੀ ਕਰ ਲੈ ਕੋਈ ਕੰਮ।
ਪੱਤ ਗੋਭੀ ਦੋ ਕਿੱਲੋ, ਫੁੱਲ ਗੋਭੀ ਪੰਜਾਹ ਕਿੱਲੋ, ਚੱਪਣ ਕੱਦੂ ਦੋ ਕਿੱਲੋ ਅਤੇ ਦੇਸੀ ਕੱਦੂ ਦੋ ਕਿੱਲੋ।
ਦੇਸੀ ਕੱਦੂ।
ਕਿਹੜਾ ਕੱਦੂ ਹੈ ਯਾਰ ਆਹ ਦੇਖੀ, ਘੀਆ ਕੱਦੂ।
ਕੀ ਆ ਕੱਦੂ? ਕੀ ਆ ਕੱਦੂ?
ਚਲੋ ਚਲੋ ਜੀ।
ਮਸ਼ਰੂਮ ਖੁੰਬਾ ਇੱਕ ਕਿੱਲੋ, ਜਿਮਨੀ ਕੰਦ ਦੋ ਕਿੱਲੋ, ਟਮਾਟਰ ਵੀਹ ਕਿੱਲੋ
ਇੱਕ ਮਿੰਟ, ਹੌਲੀ ਹੌਲੀ ਬੋਲੀ। ਹਾਂ,
ਅਤੇ ਆਲੂਆਂ ਦਾ ਗੱਟਾ ਇੱਕ ਕਿੱਲੋ।
ਇੱਕ ਕਾਲੂ ਪੰਜਾਹ ਕਿਲੋ ਕੱਟਾਂ ਦਾ।
ਇੱਕ ਕਿਲੋ ਨੇ ਇੱਕ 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 ਹਾਂ
ਇੱਕ ਗੱਟਾ।
ਹਾਂ,
ਅਤੇ ਪਾਲਕ ਦਸ ਕਿੱਲ ਦਸ ਗੁੱਟੀ।
ਚਲੋ ਜੀ।
ਠੀਕ ਹੈ। ਅਰਬੀ ਦੋ ਕਿੱਲੋ, ਸ਼ਿਮਲਾ ਮਿਰਚ ਦੋ ਕਿੱਲੋ, ਦੋ ਕਿੱਲੋ ਸ਼ਿਮਲਾ ਮਿਰਚ,
ਹਾਂ, ਇੱਕ ਮਿੰਟ, ਇੱਕ ਮਿੰਟ, ਦੋ ਕਿਲੋ ਅਰਬੀ। ਚਲੋ ਜੀ,
ਬੈਂਗਣੀ ਕਿੱਲੋ, ਭਿੰਡੀ ਤਿੰਨ ਕਿੱਲੋ।
ਚਲੋ ਜੀ, ਚਲੋ ਜੀ।
ਬਸ ਜੀ।
ਆਹੀ ਸਮਾਨ ਹੀ ਸਾਰਾ
ਓਕੇ ਜੀ। ਹਾਂ,
ਹਾਂ ਹਾਂ ਬਸ।
ਬੇਟਾ। ਉਰੇ ਆ ਪਹਿਲਾਂ। ਹਾਂ ਹਾਂ, ਇੱਕ ਮਿੰਟ ਖੜ ਜਾ, ਉਰੇ ਆ।
ਛੇਤੀ ਕੱਢ ਦੇ ਬਾਈ ਸਮਾਨ ਇਹ।
ਧਨੀਆ ਤਾਂ ਪਿਆ ਹੈਗਾ,
ਹਾਂ, ਹੈਗਾ ਹੈਗਾ ਤਾਂ। ਤੇ ਹੋਰ ਸਲਾਦ ਸਲੂਦ ਤਾਂ ਨਹੀਂ ਲੈ ਕੇ ਆਣੇ?
ਕਿੱਲੋ ਹੀ ਆ ਉਹ ਤਾਂ। ਨਾ, ਉਹ ਸਾਰਾ ਕੁਛ ਪਿਆ ਹੋਰ ਤਾਂ।
ਸਲਾਦ ਹੋਣਾ ਨਹੀਂ।
ਨਾ ਸਲਾਦ ਨਾ ਨਾ ਬਸ ਹੀ ਚਾਹ ਤਾਂ।
ਚਾਹ ਥੋੜੀ ਥੋੜੀ ਮੰਗਾ ਲਾ, ਗੁੜ ਵਾਲੀ, ਗੁੜ ਵਾਲੀ ਆ।
ਚਾਹ ਪੀਵਾਂਗੇ, ਚਾਹ ਪੀਵਾਂਗੇ, ਚਾਹ ਪੀਵਾਂਗੇ, ਠੰਡ ਚੋਂ ਆਇਆ ਬਾਈ, ਚਾਹ ਪੀਵਾਂਗੇ।
ਪੁੱਤ, ਕੀ ਕਰੀ ਜਾਂਦੀ ਸੀਗਾ ਹੁਣ?
ਕੁਛ ਨਹੀਂ ਮਾਮੀ, ਲੱਡੂ ਚਿਣਦੀ ਸੀਗੀ।
ਉਹ ਮੈਂ ਤਾਂ ਐਂ ਕਹਿੰਦੀ ਸੀਗੀ, ਉਹ ਕੱਪੜੇ ਸੀਗੇ ਛੂਟ ਜੇ ਵੀ ਕਿਹੜਾ ਕਿਹਨੂੰ ਲਾਉਣਾ, ਕਿਹੜਾ ਕਿਹਨੂੰ ਲਾਉਣਾ, ਮੈਨੂੰ ਕੋਈ ਪਤਾ ਜਿਹਾ ਨਹੀਂ ਲੱਗ ਰਿਹਾ।
ਅੱਛਾ,
ਜੇ ਤੂੰ ਆ ਜਾਂਦੀ ਨਾ, ਮੇਰੇ ਨਾਲ ਲਵਾ ਦਿੰਦੀ।
ਮੈਂ ਕਰਦੀ ਆ, ਤੁਸੀਂ ਰੁਕੋ, ਮੈਂ ਵੀਰਪਾਲ ਨੂੰ ਵੀ ਸੱਦ ਕੇ ਲਿਆਉਣੀ ਆ।
ਪੁੱਤ, ਵੀਰਪਾਲ ਨੂੰ ਤਾਂ ਰਹਿਣ ਦੇ, ਪਤਾ ਨਹੀਂ ਉਹਦੇ ਮਨ 'ਚ ਕੀ ਗੱਲ ਆਊਗੀ।
ਉਹਦੇ ਮਨ 'ਚ ਕੀ ਆਉਣਾ ਮੰਮੀ?
ਮੈਂ ਤਾਂ ਐਂ ਕਹਿੰਦੀ ਸੀ ਪੁੱਤ, ਕਿਹੜਾ ਕੱਪੜਾ ਲੀੜਾ ਆਪਾਂ ਖਰੀਦ ਰੱਖਿਆਗਾ, ਉਹਨੇ ਕਿਤੇ ਇਹੋ ਜਿਹਾ ਖਰੀਦਿਆ ਨਹੀਂ ਵੀ ਉਹਦੇ ਮਨ 'ਚ ਕੀ ਸੋਚੂਗੀ ਵੀ ਇਹਨਾਂ ਨੇ ਇੰਨਾ ਸੋਹਣਾ ਕੱਪੜਾ ਲੀੜਾ ਖਰੀਦ ਰੱਖਿਆ ਗਾ।
ਹਾਂ,
ਫਿਰ ਬੰਦੇ ਦੇ ਮਨ 'ਚ ਤਾਂ ਆਉਂਦੀ ਆ।
ਕੋਈ ਗੱਲ ਨਹੀਂ, ਚੰਗੇ ਮਾੜੇ ਦਿਨ ਤਾਂ ਆਉਂਦੇ ਹੀ ਰਹਿੰਦੇ ਨੇ। ਮੈਂ ਉਹਨੂੰ ਸੱਦ ਕੇ ਲਿਆਉਣੀ ਆ, ਨਾਲੇ ਅਸੀਂ ਦੋਨੇ ਜਾਣੀਆਂ ਵਧੀਆ ਸਲਾਹ ਕਰ ਲਾਂਗੇ ਵੀ ਕਿਹੜਾ ਕਿਹਨੂੰ ਲਾਉਣਾ।
ਨਹੀਂ ਪੁੱਤ, ਤੂੰ ਹੀ ਆ ਜਾ।
ਨਹੀਂ, ਮੈਂ ਉਹਨੂੰ ਲਿਆਉਣੀ ਆ ਸੱਦ ਕੇ।
ਉਹ ਬਾਈ ਚਾਹ ਪੀ ਲੈ ਪਹਿਲਾਂ। ਬੰਦ ਬੰਦ ਕਰਿਆ ਇਹਨੂੰ, ਬੰਦ ਕਰਿਆ।
ਆ ਗਿਆ ਬਈ, ਆਉਣਾਗਾ। ਕੋਈ ਨਹੀਂ, ਚੱਲੀ ਜਾਣ ਦੇ, ਮੈਂ ਆ ਗਿਆ ਬਸ।
ਆ ਜਾ।
ਲੈ ਬਾਈ ਚਾਹ ਲਿਆਏ,
ਚੱਲ
ਲੇਟ ਵੀ ਬਾਹਲੇ ਹੋ ਜਾਂਗੇ, ਛੇਤੀ ਕਹਿ ਪਾਤਾ ਸਮਾਨ।
ਬਸ ਪਾਈ ਜਾਂਦਾ ਉਹ ਰੱਖਦਾ, ਫਿਰ ਇਦੋਂ ਰਾਈਡਾ ਲਾ ਦੀ ਉਧਰ।
ਆ ਜਾ ਫਿਰ ਦੇਖੀਏ, ਹੋਰ ਪਵਾਈਏ ਸਮਾਨ ਯਾਰ।
ਇੱਕ ਮਿੰਟ
ਲਾ ਜਾ ਬਾਈ, ਕਰਾ ਗਾ ਇਹਨੂੰ ਇੱਥੇ ਧਰ ਦੇ, ਇੱਧਰ ਤੇ ਦੂਜਾ ਸਮਾਨ ਇੱਧਰ ਲਾ ਲਾਂਗੇ।
ਆ।
ਆ ਗਿਆ ਸਮਾਨ, ਫੜਾ ਦੇ ਬਾਈ ਕਰਾ। ਹੋਰ ਲੇਟ ਬਹੁਤ ਹੋਈ ਜਾਂਦੇ ਬਾਈ। ਆ ਛੋਟਾ ਸਮਾਨ ਇੱਧਰ ਲਾ ਬਾਈ ਇਹਦੇ ਸੰਨ ਚ, ਦੂਜਾ ਸਮਾਨ ਵੀ ਲਿਆਈਏ ਫਿਰ।
ਉਹ ਠੰਡੇ ਵੀ ਲੈਣੇ ਨੇ ਹਜੇ ਉੱਥੋਂ।
ਹਾਂ ਹਾਂ ਹਾਂ, ਬਾਜ਼ਾਰ ਵੀ ਦੀ ਵਗ ਜਾਂਗੇ, ਲੇਟ ਬਹੁਤ ਹੋਈ ਜਾਂਦੇ, ਦੁਬਾਰੇ ਫੇਰ ਮਾਨਸਾ ਆਉਣਾ ਆਪਾਂ।
ਹਾਂ ਆ ਲਈ ਆਉਣਾ ਬਾਈ ਠੀਕ ਹੈ।
ਲਿਆ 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 ਕਰਾਂ ਭੱਜ ਕੇ। ਵਾਹ ਸ਼ਾਬਾਸ਼ ਏ।
ਹੋਰ ਕੀ ਰਹਿ ਗਿਆ? ਗੋਭੀ ਹੋਰ ਵੀ ਆ? ਕਿੰਨੇ ਕਿਲੋ ਸੀ ਗੋਭੀ?
ਹਾਂ ਹਾਂ ਹਾਂ, ਪਰਚੀ ਤੇ ਦੇਖ ਲੈ ਫਿਰ ਸਾਰਾ ਸਮਾਨ।
ਦੇਖਦਾ ਮੈਂ ਚੱਲ ਮਹੀਨੇ।
ਸਮਾਨ ਮੈਂ ਲਿਆ ਬਾਈ ਸਾਰਾ ਪਰਚੀ ਦੇ ਤੂੰ।
ਕੀ ਇੱਕ ਤਾਂ ਮਸ਼ਰੂਮ ਆ ਗਿਆ ਹਨਾ, ਆ ਗਾ ਆਲੂਆਂ ਦਾ ਗਾ,
ਆਹ ਆਲੂਆਂ ਦਾ ਕੱਟਾ ਆ ਗਿਆ, ਆਹ ਪਾਲਕ ਆ ਗਈ,
ਗੋਭੀ ਹੋ ਗਈ, ਫੁੱਲ ਗੋਭੀ ਪੰਜਾਹ ਕਿੱਲੋ,
ਸ਼ਿਮਲਾ ਮਿਰਚ ਆ ਗਈ,
ਹਾਂ ਟਮਾਟਰ ਰਹਿੰਦੇ ਨੇ ਹਜੇ, ਅਰਬੀ, ਉਹ ਪਈ ਆ, ਬੈਂਗਣੀ ਵੀ ਰਹਿੰਦੀ ਆ ਇੱਕ ਕਿੱਲੋ, ਭਿੰਡੀ ਆ ਦੋ ਤਿੰਨ ਕਿੱਲੋ।
ਆਹ ਟਮਾਟਰ ਆ ਗਏ ਬਈ। ਹਾਂ, ਬੈਂਗਣੀ ਬੂੰਗਣੀ ਲਿਫਾਫੇ ਛੋਟੇ ਰਹਿੰਦੇ ਹਲੇ, ਕਈ ਆਈਟਮਾਂ ਰਹਿ ਗਈਆਂ। ਹਿਸਾਬ ਇਹਨਾਂ ਦਾ ਹੁਣੀ ਕਰ ਜਾਂਗੇ ਆਪਾਂ।
ਹਾਂ।
ਪੁੱਤ, ਤੂੰ ਕਿਸੇ ਗੱਲ ਦਾ ਗੁੱਸਾ ਨਾ ਕਰੀ, ਮੈਨੂੰ ਤਾਂ ਤੂੰ ਸਾਰਿਆਂ ਨਾਲੋਂ ਲਾਡਲੀ ਹੈ।
ਕੋਈ ਨਾ ਬੇਬੇ, ਮੈਂ ਤੁਹਾਡੇ ਕਰਕੇ ਹੀ ਚੁੱਪ ਹੈਗੀ, ਕੋਈ ਮੈਂ ਮਾਮੀ ਦੇ ਮੂੰਹ ਨੂੰ ਨਹੀਂ ਹੈਗੀ, ਕੰਮ ਧੰਦਾ ਤਾਂ ਕਰਨਾ ਹੀ ਹੈਗਾ।
ਵੀਰਪਾਲ ਆ ਜਾ, ਮਾਮੀ ਬੁਲਾਉਂਦੀ ਆ, ਉਹ ਆਪਾਂ ਦੇਖ ਲਈਏ ਵੀ ਕਿਹੜੇ ਕੱਪੜੇ ਕਿਹਨੂੰ ਲਾਉਣੇ ਆ।
ਚੱਲ ਗਗਨ ਚੱਲਦੇ ਆਂ।
ਹੁਣ ਤਾਂ ਗਗਨ ਮੈਂ ਸਾਂਭ ਤੇ, ਮੈਂ ਤਾਂ ਸਿੰਦਰ ਨਾਲ ਸਲਾਹ ਜੀ ਕਰ ਲਈ ਸੀ ਕਿਹਨੂੰ ਲਾਉਣੇ ਨੇ ਕਿਹਨੂੰ ਨਹੀਂ ਲਾਉਣੇ।
ਬਾਹਲੀ ਸਿਆਣੀ ਨਾ ਬਣ, ਕੱਪੜਾ ਲੀੜਾ ਸਾਰਾ ਉਰੇ ਲਿਆ ਕੇ ਕੁੜੀਆਂ ਨੂੰ ਦਿਖਾ, ਇੰਨਾ ਨਾ ਬਹਾਨੇ ਜੇ ਲਾ, ਧੀਆਂ ਭੈਣਾਂ ਦਾ ਮਾਣ ਹੁੰਦਾ ਹੈ। ਲਿਆ ਦਿਖਾ ਇਹਨਾਂ ਨੂੰ ਸਾਰੇ।
ਬੇਬੇ ਵਿਆਹ ਵਾਲਾ ਘਰ ਹੈਗਾ, ਮੈਂ ਤਾਂ ਕੱਪੜਾ ਜਿਹੜਾ ਸਾਰਾ ਸਾਂਭਤਾ, ਫੇਰ ਦੇਖੀ ਜਾਊਗੀ।
ਆ ਮੇਰੀ ਖੁੰਡੀ ਦੇਖੀ ਐ? ਜਿਹੜੇ ਤੇਰੇ ਦਿਲ 'ਚ ਨੇ ਨਾ, ਸਾਰੀਆਂ ਚਲਾਕੀਆਂ ਦਾ ਮੈਨੂੰ ਪਤਾ ਹੈਗਾ।
ਬੇਬੇ ਤੂੰ ਤਾਂ ਉਹੀ ਗੁੱਸਾ ਕਰੀ ਜਾਂਦੀ ਹੈਗੀ।
ਚਲੋ ਕੋਈ ਨਾ ਮਾਮੀ ਜੀ, ਇਹ ਸ਼ਾਮ ਤੇ ਕੋਈ ਗੱਲ ਨਹੀਂ।
ਵੀਰਪਾਲ, ਤੂੰ ਚੁੱਪ ਕਰ ਜਾ, ਮੈਂ ਤੈਨੂੰ ਦੱਸਾਂ, ਮੈਨੂੰ ਤੇਰੀਆਂ ਚਲਾਕੀਆਂ ਦਾ ਸਾਰਾ ਪਤਾ ਹੈਗਾ, ਤੂੰ ਲੈ ਕੇ ਕੁੜੀਆਂ ਨੂੰ ਕੱਪੜੇ ਦਿਖਾ।
ਚੱਲ ਠੀਕ ਆ ਬੇਬੇ, ਦਿਖਾ ਦਾਨੀ ਆ। ਆ ਜਾ ਭਾਈ ਗਗਨ, ਤੂੰ ਵੀ ਆ ਜਾ, ਨਾਲ ਵੀਰਪਾਲ ਤੂੰ ਆ ਜਾ, ਦਿਖਾ ਦਾਨੀ ਅੰਦਰ। ਤੁਸੀਂ ਖੜੋ, ਮੈਂ ਕੱਪੜੇ ਚੱਕ ਕੇ ਲਿਆਉਂਦੀ ਆ।
ਜਾਗੋ ਤੇ ਕਿਹੜਾ ਸੂਟ ਪਾਏਂਗੀ ਤੂੰ?
ਮੈਂ ਤਾਂ ਬਲੈਕ ਰੰਗ ਦਾ ਪਾਉਂਗੀ।
ਬਲੈਕ?
ਹਾਂ
ਮੈਂ ਵੀ ਬਲੈਕ ਹੀ ਪਾ ਲੂੰ, ਮੈਂ ਵੀ ਲਈ ਆ ਬਲੈਕ ਚੱਕ।
ਚੱਲ ਵਧੀਆ, ਫਿਰ ਇੱਕੋ ਜਿਹੇ ਹੋ ਜਾਣਗੇ ਹਨਾ ਆਪਣੇ।
ਹਾਂ।
ਹਾਂ
ਆ ਦੇਖੋ, ਆ ਨਾ ਸੁਮਨ ਦੀ ਭੈਣ ਹੈਗੀ, ਉਹਦਾ ਸੂਟ ਲਾਏਗਾ। ਆ ਇੱਕ ਕੁਮਾਰੀ ਉਹਦਾ ਲਾਏਗਾ, ਆ ਉਹਦੀ ਮੰਮੀ ਦਾ ਲਾਏਗਾ, ਆ ਇੱਕ ਉਹਦੀ ਉਹ ਹੈਗੀ ਚਾਚੇ ਦੀ ਕੁੜੀ ਉਹਦਾ ਲਾਏਗਾ।
ਠੀਕ। ਅੱਛਾ। ਠੀਕ ਹੈ, ਸੋਹਣੇ ਨੇ ਜੀ।
ਦੇਖ ਲਓ,
ਸੋਹਣੇ ਆ ਮਾਮੀ ਸ਼ੂਟ ਤਾਂ ਸੋਹਣੇ ਨੇ, ਵਧੀਆ।
ਸੋਹਣੇ ਨੇ ਸੂਟ ਤਾਂ ਸਾਰੇ।
ਸੱਚੀ ਮਾਮੀ ਜੀ, ਸਾਰੇ ਸ਼ੂਟ ਸੋਹਣੇ ਨੇਗੇ, ਬਾਹਲੀ ਸੋਹਣੇ ਸ਼ੂਟ ਨੇ।
ਰੱਬ ਸੁੱਖ ਰੱਖੇ, ਕਿਸੇ ਦੀ ਨਜ਼ਰ ਨਾ ਲੱਗ ਜੇ।
ਨਹੀਂ, ਨਜ਼ਰ ਕਿਹਦੀ ਲੱਗੂ, ਸਾਰੇ ਆਪਦਾ ਪਰਿਵਾਰ ਹੈ, ਇੱਥੇ ਕੋਈ ਨਜ਼ਰ ਨਹੀਂ ਲੱਗਦੀ ਹੈਗੀ। ਇਹਨਾਂ ਨੂੰ ਸਾਂਭਦੇ ਚੱਕ ਕੇ ਹੁਣ।
ਗਗਨ ਦੇਖ ਲੈ ਕੱਪੜੇ, ਲੈ ਫਿਰ ਮੈਂ ਸਾਂਭਿਆ ਵਾਂ।
ਹਾਂਜੀ ਮੰਮੀ ਜੀ, ਦੇਖ ਲਈ। ਹਾਂ, ਰੱਖ ਲੈ, ਚੱਕ ਲੈ।
ਹਾਂ।
ਆਖੇਗੀ ਛੱਤ ਪੂਰ ਕੇ ਆਈ ਜਾ ਕੇ ਆਖੇਗੀ। ਪਾਉਂਦੀ ਬੋਲੀਆਂ ਤੇ ਮਾਮਾ ਨੂੰ ਪਾਉਂਦੀ ਬੋਲੀਆਂ ਤੇ ਮਾਮਾ ਨੂੰ।